ਵਿੰਟਰ ਬਹੁਤ ਲੰਬੀ ਹੋਈ ਹੈ ਇਸ ਵਾਰੀ। ਉਹਦੇ ਤੋਂ ਬਾਅਦ ਜਿਹੜੀ ਸਪਰਿੰਗ ਆ, ਉਹ ਵੀ ਪਹਿਲਾਂ ਨਾਲੋਂ ਵੱਖਰੀ ਰਹੀ ਆ। ਐਕਸਪਰਟ ਜਿਹੜੇ ਨੇ, ਮਾਹਰ ਨੇ, ਉਹ ਕੈਨੇਡਾ ਦੇ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਲਾਹ ਦੇ ਰਹੇ ਆ, ਪ੍ਰੀਕਾਸ਼ਨਸ ਲੈ ਕੇ ਰੱਖੋ। ਜਿਹੜੀ ਇਸ ਵਾਰੀ ਐਕਸਟੈਂਡਡ ਸਨਸ਼ਾਈਨ, ਧੁੱਪ ਜ਼ਿਆਦਾ ਪੈ ਰਹੀ ਅੱਗੇ ਨਾਲੋਂ। ਦੋ ਅਲੱਗ-ਅਲੱਗ ਗੱਲਾਂ ਨੇ, ਗਰਮੀ ਵੀ ਆ, ਗਰਮੀ ਤੋਂ ਬਚਾਅ ਵੀ ਰੱਖਣਾ, ਪਰ ਧੁੱਪ ਤੋਂ ਬਚਾਅ ਰੱਖਣ ਦੇ ਲਈ ਕਹਿ ਰਹੇ ਆ। ਉਹ ਇਸ ਕਰਕੇ ਕਹਿ ਰਹੇ ਆ ਕਿ ਆਪਣੀ ਸਕਿਨ ਨੂੰ, ਆਪਣੀ ਚਮੜੀ ਨੂੰ ਬਚਾ ਕੇ ਰੱਖੋ। ਕਿਸੇ ਵੀ ਖਾਸ ਮੌਸਮ ਦੇ ਵਿੱਚ ਤੁਸੀਂ ਜਿਹੜਾ ਸਨ ਦੇ ਨਾਲ ਐਕਸਪੋਜ਼ਰ ਆ, ਉਹ ਕਿੰਨਾ ਰੱਖਣਾ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਾਕਟਰ ਮੋਨਿਕਾ ਲੀ ਆ, ਜਿਹੜੇ ਡਰਮਾਟੋਲੋਜਿਸਟ ਤੇ ਕਲੀਨਿਕਲ ਆਪਣੇ ਆਹ ਅਸਿਸਟੈਂਟ ਪ੍ਰੋਫੈਸਰ ਨੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, UBC ਦੇ Department of Dermatology and Skin Sciences ਦੇ ਵਿੱਚ। ਇਹਦੇ ਨਾਲ ਕਹਿੰਦੇ ਸਮੱਸਿਆ ਵੱਡੀ ਹੋ ਰਹੀ ਹੈ। ਸਾਨੂੰ ਸਨ ਪ੍ਰੋਟੈਕਸ਼ਨ ਬਾਰੇ ਸੋਚਣਾ ਚਾਹੀਦਾ ਔਰ ਉਹਦੀ ਸਟ੍ਰੈਟਜੀ ਚਾਹੀਦੀ ਹੈ। ਉਹ ਇਸ ਕਰਕੇ ਕਹਿ ਰਹੇ ਆ ਕਿ ਜਿਹੜੀ ਸ਼ੇਡ ਦੇ ਵਿੱਚ ਰਹੋ, ਜਿੰਨਾ ਪੋਸੀਬਲ ਹੋ ਸਕਦਾ ਛਾਂ ਦੇ ਵਿੱਚ ਰਹੋ। ਸਿੱਧਾ ਜਿਹੜਾ ਸਨ ਦੇ ਨਾਲ ਤੁਹਾਡਾ ਐਕਸਪੋਜ਼ਰ ਆ, ਖਾਸ ਕਰ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰੇ 3 ਵਜੇ ਤੱਕ, ਜਿਹੜਾ ਸ਼ਾਮ ਦੇ 3 ਵਜੇ ਤੱਕ, ਬਾਅਦ ਦੁਪਹਿਰ 3 ਵਜੇ ਤੱਕ, ਜਾਂ ਤੇ ਛਾਂ 'ਚ ਰਹੋ ਜਾਂ ਫਿਰ ਕੱਪੜਾ ਲੈ ਕੇ ਰੱਖੋ, ਕੋਈ ਹੈਟ ਲੈ ਲਓ, ਕੋਈ ਜਿਹੜੀਆਂ ਸ਼ੇਡਸ ਲਾ ਲਓ ਜਾਂ ਕੁਝ ਵੀ ਕਰਕੇ ਰੱਖੋ ਵੀ ਧੁੱਪ 'ਚ ਨਾ ਜਾਓ। ਉਹਦਾ ਕਾਰਨ ਕੀ? ਜਾਂ ਉਹ ਕਹਿੰਦੇ ਵੀ ਸਨਸਕਰੀਨ ਲਾ ਕੇ ਰੱਖੋ। ਸਨਸਕਰੀਨ ਦੇ ਮਾਮਲੇ ਦੇ ਵਿੱਚ ਜਦੋਂ ਆਉਂਦਾ ਆ ਵੀ ਜਿਹੜਾ ਇਹ ਵੀ ਤੁਹਾਨੂੰ ਉਹਦਾ ਜਿਹੜਾ ਕੋਈ ਸਕਿਨ ਜਿਹੜਾ ਸਨ ਪ੍ਰੋਟੈਕਸ਼ਨ ਫੈਕਟਰ ਆ, ਉਹਨੂੰ ਧਿਆਨ 'ਚ ਰੱਖੋ ਤੇ SPF ਕਿੰਨੇ ਆ, ਔਰ ਘੱਟੋ ਘੱਟ 30 ਵਾਲਾ ਤੇ ਬਰੋਡ ਸਪੈਕਟਰਮ ਹੋਵੇ। ਬਰੋਡ ਸਪੈਕਟਰਮ ਦਾ ਮਤਲਬ ਇਹ ਆ UVA, UVB, ਇਹਨਾਂ ਦੋਵਾਂ ਤੋਂ ਪ੍ਰੋਟੈਕਟ ਤੁਹਾਨੂੰ ਕਰੇ, ਐਕਸਪਾਇਰ ਨਾ ਹੋਇਆ ਹੋਵੇ ਤੇ ਉਹਦੀ ਰਾਈਟ ਅਮਾਉਂਟ ਜਿੰਨੀ ਲਾਉਣੀ ਆ ਤੁਹਾਨੂੰ ਉਹਨੂੰ ਯੂਜ਼ ਕਰਨਾ ਚਾਹੀਦਾ। ਮੰਨ ਲਓ ਤੁਹਾਡੇ ਫੇਸ ਦੇ ਉੱਤੇ ਜਾਂ ਤੁਹਾਡੀ ਗਰਦਨ ਦੇ ਉੱਤੇ, ਤਰੀਕਾ ਹੈ ਕਿ ਇਹਨੂੰ ਆਪਣੀਆਂ ਦੋ ਫਿੰਗਰਸ ਦੇ ਨਾਲ ਅਪਲਾਈ ਕਰੋ ਤੇ ਇਹਨੂੰ ਪ੍ਰੋਪਰਲੀ ਉੱਥੇ ਲਾ ਲਿਆ ਜਾਵੇ। ਹੁਣ ਰੌਲਾ ਕੀ ਹੈ, ਇੰਨੀ ਗੱਲ ਕਿਉਂ ਇਹ ਵੀ ਕੀ ਇਹਦੇ ਨਾਲ ਰੰਗ ਕਾਲਾ ਹੋ ਜਾਂਦਾ ਜਾਂ ਤੁਹਾਡਾ ਸੂਰਜ ਸਕਿਨ ਨੂੰ ਤੁਹਾਡੀ ਨੂੰ ਕੋਈ ਜਿਹੜਾ ਕਾਸਮੈਟਿਕਲੀ ਇਹਦਾ ਅਸਰ ਹੁੰਦਾ ਵੀ ਤੁਹਾਡੇ ਸੋਹਣੇ ਨਹੀਂ ਰਹਿੰਦੇ ਤੁਸੀਂ? ਅਸਲ ਦੇ ਵਿੱਚ ਇਹਦੇ ਕਈ ਕਾਰਨ ਨੇ। ਸਨਬਰਨ ਤਾਂ ਹੁੰਦਾ ਹੀ ਆ, ਇਹਦਾ ਲੌਂਗ ਟਰਮ ਇੰਪੈਕਟ ਵੀ ਪੈਂਦਾ, ਪ੍ਰੀਮੈਚੁਰ ਏਜਿੰਗ ਵੀ ਹੁੰਦੀ ਹੈ, ਕੈਂਸਰ ਵੀ ਹੁੰਦਾ। ਜਿਹੜਾ ਲੰਬਾ ਸਮਾਂ ਜਿਹੜਾ ਇਹਦੇ ਉੱਤੇ ਚਿੰਤਾ ਵਾਲੀ ਗੱਲ ਆ ਇਸ ਤਰੀਕੇ ਦੇ ਨਾਲ ਹੋਣਾ। ਜਿਹੜੇ ਪੰਜ, ਇੱਥੇ ਦੇਖੋ ਕਿੱਡੀ ਵੱਡੀ ਗੱਲ ਆ, ਸਕਿਨ ਕੈਂਸਰ ਇੰਨਾ ਜ਼ਿਆਦਾ ਕਾਮਨ ਹੋ ਰਿਹਾ।
ਪੰਜਾਂ ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਉਹਨੂੰ ਸਕਿਨ ਕੈਂਸਰ ਹੋ ਸਕਦਾ, ਉਹ ਇਸ ਸਟੇਜ ਦੇ ਉੱਤੇ ਆ। ਤੇ ਜਿਹੜਾ ਇਹ ਲਾਉਂਦੇ ਆ ਸਨਸਕਰੀਨ, ਉਹ ਇਹ ਤੋਂ ਬਚਾ ਸਕਦਾ। ਜਿਹੜਾ ਡੈਮੇਜ ਆ, ਉਹ ਕਹਿੰਦੇ ਜਦੋਂ ਬੰਦਾ ਜਵਾਨ ਹੁੰਦਾ ਉਦੋਂ ਹੁੰਦਾ ਜ਼ਿਆਦਾ, ਤੇ ਮੁੜ ਕੇ ਫਿਰ ਜਿੱਦਾਂ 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 ਸਾਲ ਲੰਘੀ ਜਾਂਦੇ ਆ, ਤੁਹਾਡੀ ਸਕਿਨ ਦੇ ਉੱਤੇ ਦੱਸਿਆ ਜਾਂਦਾ। ਖਾਸ ਕਰ ਜਦੋਂ ਚਾਈਲਡਹੁੱਡ ਈਅਰ ਨੇ, ਬੱਚੇ ਨੇ, ਉਸ ਵੇਲੇ ਜਿਹੜੀ ਚਮੜੀ ਆ ਬਹੁਤ ਨਾਜ਼ੁਕ ਹੁੰਦੀ ਆ। ਉੱਥੇ DNA ਦੀਆਂ ਮਿਊਟੇਸ਼ਨਸ ਹੁੰਦੀਆਂ, ਇਹ ਦੱਸਦੇ ਆ। ਜਿਹੜੇ ਬਹੁਤ ਸਾਰੇ ਪੇਸ਼ੈਂਟ ਨੇ, ਉਹ ਇਹ ਕਹਿੰਦੇ ਆ ਕਿ ਕਾਸ਼ ਸਾਨੂੰ ਪਤਾ ਹੁੰਦਾ ਵੀ ਅਸੀਂ ਬਚਪਨ ਦੇ ਵਿੱਚ ਹੀ ਇਹਨੂੰ ਸਨ ਐਕਸਪੋਜ਼ਰ ਤੋਂ ਬਚਾ ਲੈਂਦੇ। ਜਿਹੜੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਇਸ ਐਕਸਪੋਜ਼ਰ ਬਾਰੇ। ਰੌਲਾ ਕੀ ਆ? ਇਹ ਜਿਹੜੀ ਧੁੱਪ ਦੱਸਦੇ ਕੀ ਆ, ਮਾਹਰਾਂ ਨੇ ਦੱਸਿਆ ਕੀ ਆ ਬਈ ਜਿਹੜੀ ਧੁੱਪ ਪੈ ਰਹੀ ਆ, ਇਹਦੇ ਵਿੱਚ ਹਾਨੀਕਾਰਕ ਕਿਰਨਾਂ ਨੇ। ਹਾਨੀਕਾਰਕ ਕਿਰਨਾਂ ਦਾ ਕੀ ਆ ਕਿ ਜਿਵੇਂ ਵੇਵਲੈਂਥ ਹੁੰਦੀ ਕਿਸੇ ਚੀਜ਼ ਦੀ, ਉਸ ਤਰੀਕੇ ਦੇ ਨਾਲ ਨੇ ਕਿ ਜਿਹੜੇ ਸੱਤ ਰੰਗ ਨੇ ਸੂਰਜ ਦੀ ਰੋਸ਼ਨੀ ਦੇ ਵਿੱਚ, ਵਾਇਲਟ, ਜਿਹੜਾ ਵਾਇਲਟ ਤੋਂ ਸ਼ੁਰੂ ਹੋ ਕੇ ਵਾਇਲਟ, ਫਿਰ ਇੰਡੀਗੋ, ਫਿਰ ਬਲੂ, ਫਿਰ ਯੈਲੋ, ਫਿਰ ਔਰੇਂਜ ਤੇ ਫਿਰ ਰੈੱਡ। ਜਿਹੜੇ ਵਾਇਲਟ ਤੋਂ ਇਧਰਲੇ ਪਾਸੇ ਵੀ ਲਾਈਟ ਹੈਗੀ ਆ ਤੇ ਰੈੱਡ ਤੋਂ ਇਧਰਲੇ ਪਾਸੇ ਵੀ ਲਾਈਟ ਹੈਗੀ ਆ। ਰੈੱਡ ਤੋਂ ਇਧਰ ਵਾਲੀ ਨੂੰ ਇਨਫਰਾਰੈੱਡ ਕਹਿੰਦੇ ਆ, ਵਾਇਲਟ ਤੋਂ ਇਧਰ ਵਾਲੀ ਨੂੰ ਅਲਟਰਾ ਵਾਇਲਟ ਕਹਿੰਦੇ। ਦਿਸਦੀਆਂ ਸਾਨੂੰ ਦੋਵੇਂ ਨਹੀਂ ਆ, ਸਾਨੂੰ ਸਿਰਫ ਵਿਜ਼ੀਬਲ ਰੀਜਨ ਦਿਸਦਾ ਜਿਹੜਾ ਵਾਇਲਟ ਤੋਂ ਲੈ ਕੇ ਰੈੱਡ ਦੇ ਵਿਚਕਾਰ ਵਿਚਕਾਰ ਆ। ਹੁਣ ਜਿਹੜੀਆਂ ਵਾਇਲਟ ਤੋਂ ਇਧਰਲੇ ਪਾਸੇ ਜਿਹੜੀ ਆ ਅਲਟਰਾ ਵਾਇਲਟ ਜਾਂ UV raise ਕਹਿੰਦੇ ਆ, ਉਹ ਵੀ ਅੱਗੇ ਕਈ ਤਰ੍ਹਾਂ ਦੀਆਂ ਨੇ। Ultra violet rays UVA, UVB, UVC। ਹੁਣ ਇਹ ਜਿਹੜੀਆਂ ਰੇਜ਼ ਨੇ, ਇਹ ਪੈਨੇਟ੍ਰੇਟ ਕਰ ਜਾਂਦੀਆਂ ਤੁਹਾਡੀ ਸਕਿਨ ਦੇ ਅੰਦਰ। ਉਹ ਜਦੋਂ ਪੈਨੇਟ੍ਰੇਟ ਕਰਦੀਆਂ, ਜਿਹੜਾ UVA ਨੇ, ਉਹ ਅੰਦਰ ਪੈਨੇਟ੍ਰੇਟ ਕਰਕੇ ਤੁਹਾਡੀ ਏਜਿੰਗ ਕਰਦੀਆਂ। ਜਿੱਦਾਂ ਇੱਕ ਜਵਾਨ ਕਿਸੇ ਦੀ ਚਮੜੀ ਹੋਣੀ, ਇੱਕ ਕਿਸੇ ਬਜ਼ੁਰਗ ਦੀ ਹੈ, ਉਹਨੂੰ ਉਹ ਬੰਦਾ ਜਵਾਨ ਹੀ ਆ ਪਰ ਉਹਦੀ ਚਮੜੀ ਬਜ਼ੁਰਗਾਂ ਵਾਲੀ ਕਰ ਦਿੰਦੀ ਹੈ। ਜਿਹੜੀਆਂ UVB raise ਨੇ, ਇਹ ਸਨਬਰਨ ਕਰਦੀਆਂ, ਸੜ ਜਾਂਦੀ ਹੈ ਸਕਿਨ ਤੁਹਾਡੀ। ਤੇ ਇਹੀ ਜਿਹੜੀ UVB raise ਨੇ, ਇਹੀ ਤੁਹਾਨੂੰ ਸਕਿਨ ਕੈਂਸਰ ਕਰਦੀਆਂ। ਤੇ ਜਿਹੜੀਆਂ UVC raise ਨੇ, ਇਹ ਕਹਿ ਲਓ ਕਿ ਅਰਥ ਦੇ ਐਟਮੋਸਫੀਅਰ ਇਹਨੂੰ ਅਬਜ਼ੌਰਬ ਕਰ ਲੈਂਦਾ ਆ ਤੇ ਜਿਹੜੀਆਂ ਮੁੜ ਕੇ ਇਹ ਮਤਲਬ ਜਿਹੜੀਆਂ ਉਹ ਦੁਬਾਰਾ ਜਿਹੜੀਆਂ ਉਧਰਲੇ ਪਾਸੇ ਨਹੀਂ ਆਉਂਦੀਆਂ। ਸੋ ਉਹ ਇੱਕ ਬਹੁਤ ਵੱਡਾ ਮਸਲਾ ਆ। ਸਕਿਨ ਕੈਂਸਰ ਦੇ ਆਪਣੇ ਰਿਸਕ ਨੇ ਇਹਦੇ ਵਿੱਚ। ਜਿਹੜਾ ਓਵਰ ਐਕਸਪੋਜ਼ਰ ਅਲਟਰਾਵਾਇਲਟ ਰੇਜ਼ ਦੇ ਲਈ, ਉਹ ਵੱਡਾ ਰਿਸਕ ਫੈਕਟਰ ਆ ਸਕਿਨ ਕੈਂਸਰ ਦੇ ਲਈ। ਤੇ ਕੈਨੇਡਾ ਦੇ ਵਿੱਚ ਸਕਿਨ ਕੈਂਸਰ ਇਸ ਵੇਲੇ ਸਭ ਤੋਂ ਜ਼ਿਆਦਾ ਹੋ ਰਿਹਾ UVA ਤੇ UVB ਦੇ ਨਾਲ। ਹੁਣ ਅਗਲੀ ਗੱਲਬਾਤ ਇਹਦੇ ਵਿੱਚ ਇਹ ਆ ਕਿ ਆਈ ਡੈਮੇਜ ਆ ਤੁਹਾਡਾ। ਜਿਹੜੀਆਂ ਅਲਟਰਾ ਵਾਇਲਟ ਰੇਜ਼ ਨੇ, ਇਹ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਕਰਦੀਆਂ, ਤੁਹਾਡੇ ਕੈਟਰੈਕਟ ਜਾਂ ਦੂਜੀਆਂ ਵੀ। ਇਹ ਸਾਰੇ ਕੁਛ ਦਾ ਜਿੰਨਾ ਬਚਾਅ ਇਹਦੇ ਤੋਂ ਰੱਖ ਸਕਦੇ ਆ ਰੱਖੋ।
ਇਹਨੂੰ ਧੁੱਪ ਸਮਝ ਕੇ ਨਾ ਸਿਰਫ ਇਹ ਸਮਝੋ ਵੀ ਧੁੱਪ ਆ ਜਿਹੜਾ, ਕਿਉਂਕਿ ਅਸੀਂ ਕੈਨੇਡਾ ਦੇ ਵਿੱਚ ਖਾਸ ਕਰ ਜਿਹੜੇ ਇੰਡੀਆ ਤੋਂ ਜਾਂ ਉੱਧਰੋਂ ਆਏ ਆ, ਪੰਜਾਬ ਤੋਂ, ਇੱਕ ਹੋਰ ਧਰਤੀ ਦੀ ਉਹਦੇ ਇਕੁਏਟਰਸ ਦੇ ਨੇੜੇ ਆ। ਇੱਥੇ ਜਿਹੜੇ ਇਹਦਾ ਫਰਕ ਆ ਕਿ ਤੁਸੀਂ ਸੂਰਜ ਦੇ ਦੂਜੇ ਭਾਸ਼ਾ 'ਚ ਕਹਿਣਾ ਹੋਵੇ ਤਾਂ ਅਸੀਂ ਉਸ ਥਾਂ ਦੇ ਉੱਤੇ ਆ ਜਿੱਥੇ ਇਹ ਜ਼ਿਆਦਾ ਚਮੜੀ ਦਾ ਨੁਕਸਾਨ ਕਰਦੀ ਹੈ ਧੁੱਪ। ਇਹ ਧੁੱਪ ਉੱਥੋਂ ਵਾਲੀ ਧੁੱਪ ਨਹੀਂ ਆ। ਸੋ ਮਾਹਰ ਕਹਿ ਰਹੇ ਆ ਕਿ ਭਾਵੇਂ ਇੱਥੇ ਜਿਹੜੇ ਜਿਹੜੇ ਵੀ ਰਹਿੰਦੇ ਆ, ਆਪਣਾ ਬ੍ਰੌਡ ਸਪੈਕਟਰਮ ਸਨ ਸਕਰੀਨ ਜਿਹੜੇ ਉਹ ਯੂਜ਼ ਕਰੋ, ਜਿਹੜਾ UVA ਤੋਂ ਵੀ ਬਚਾਵੇ, UVB ਤੋਂ ਵੀ ਬਚਾਵੇ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਦੇ ਤੋਂ ਵੀ ਇਹ ਡੈਮੇਜ ਤੋਂ ਬਚਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।